ਦੋਸਤੋ, ਸਵਾਗਤ ਆ ਮੇਰੇ YouTube channel ਤੇ ਜੀ, motivation ਚੈਨਲ ਤੇ। ਅੱਜ ਦੋਸਤੋ ਬਹੁਤ ਹੀ ਪਿਆਰੀ ਤੇ ਅਨੋਖੀ ਕਹਾਣੀ ਤੁਹਾਡੇ ਲਈ ਲੈ ਕੇ ਆਈ ਹਾਂ, ਜਿਸ ਦਾ ਨਾਮ ਹੈਗਾ ਜੀ ਅਨੋਖਾ ਇਨਾਮ। ਜਿਸ ਦਾ ਨਾਮ ਕੀ ਹੈ? ਅਨੋਖਾ ਇਨਾਮ। ਇੱਕ ਲੜਾਈ ਵਿੱਚ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਮਹਾਰਾਜਾ ਕ੍ਰਿਸ਼ਨ ਦੇਵ ਰਾਏ ਨੇ ਜਿੱਤ ਦਾ ਜਸ਼ਨ ਮਨਾਇਆ, ਜਿਸ ਵਿੱਚ ਸਾਰੇ ਹੀ ਸਭਾ ਦੇ ਮੈਂਬਰ, ਦਰਬਾਰੀ, ਮੰਤਰੀ, ਸੈਨਾ ਦੇ ਅਧਿਕਾਰੀ ਸ਼ਾਮਲ ਸਨ। ਤਿਉਹਾਰ ਦੇ ਖਤਮ ਹੋਣ ਤੇ ਮਹਾਰਾਜ ਨੇ ਕਿਹਾ, ਭਰਾਓ, ਇਹ ਜਿੱਤ ਇਕੱਲੀ ਮੇਰੀ ਨਹੀਂ, ਆਪਣੇ ਸਾਰੇ ਸਾਥੀਆਂ ਤੇ ਸਹਿਯੋਗੀਆਂ ਦੀ ਜਿੱਤ ਹੈ। ਮੈਂ ਚਾਹੁੰਦਾ ਹਾਂ ਕਿ ਮੇਰੇ ਸਾਰੇ ਸਹਿਯੋਗੀ ਇਸ ਮੌਕੇ ਤੇ ਇਨਾਮ ਪ੍ਰਾਪਤ ਕਰਨ, ਪਰ ਮੇਰੀ ਇੱਕ ਸ਼ਰਤ ਹੈ। ਉਹ ਇਹ ਹੈ ਕਿ ਸਾਰਿਆਂ ਨੂੰ ਵੱਖ-ਵੱਖ ਜਿਹੜੇ ਇਨਾਮ ਮਿਲਣਗੇ, ਕਿਸੇ ਨੂੰ ਇੱਕੋ ਜਿਹਾ ਤੋਹਫ਼ਾ ਨਹੀਂ ਮਿਲੇਗਾ। ਇਹ ਐਲਾਨ ਕਰਨ ਤੋਂ ਬਾਅਦ ਮਹਾਰਾਜਾ ਨੇ ਉਸ ਕਮਰੇ ਦਾ ਪਰਦਾ ਹਟਾ ਦਿੱਤਾ, ਜਿਸ ਵਿੱਚ ਇਨਾਮ ਪਏ ਹੋਏ ਸੀ। ਸਾਰੇ ਲੋਕ ਚੰਗੇ ਤੋਂ ਚੰਗਾ ਇਨਾਮ ਪਾਉਣ ਲਈ ਪਹਿਲ ਕਰਨ ਲੱਗੇ। ਇਨਾਮ ਸਾਰੇ ਲੋਕਾਂ ਦੀ ਗਿਣਤੀ ਦੇ ਹਿਸਾਬ ਨਾਲ ਉੱਥੇ ਰੱਖੇ ਗਏ ਸਨ। ਇਸ ਲਈ ਥੋੜ੍ਹੀ ਦੇਰ ਹੀ ਧੱਕਾ ਮੁੱਕੀ ਤੇ ਖੋਹਾ ਖਾਹੀ ਤੋਂ ਬਾਅਦ ਸਾਰਿਆਂ ਨੂੰ ਇੱਕ ਇੱਕ ਇਨਾਮ ਮਿਲਿਆ। ਸਾਰੇ ਇਨਾਮ ਬਹੁਤ ਕੀਮਤੀ ਸਨ। ਆਪਣਾ ਆਪਣਾ ਇਨਾਮ ਪਾ ਕੇ ਸਾਰੇ ਖੁਸ਼ ਤੇ ਸੰਤੁਸ਼ਟ ਵੀ ਸਨ। ਆਖਰ ਵਿੱਚ ਬਚਿਆ ਸਭ ਤੋਂ ਘੱਟ ਮੁੱਲ ਵਾਲਾ ਇਨਾਮ, ਇੱਕ ਚਾਂਦੀ ਦੀ ਥਾਲੀ। ਉਹ ਇਨਾਮ ਉਸ ਆਦਮੀ ਨੂੰ ਮਿਲਣਾ ਸੀ ਜੋ ਦਰਬਾਰ ਦੇ ਵਿੱਚ ਮੌਕੇ ਤੇ ਮੌਜੂਦ ਨਹੀਂ ਸੀ। ਉਸ ਦਾ ਨਾਮ ਤੇਨਾਲੀ ਰਾਮ ਸੀ। ਇਹ ਜਾਣ ਕੇ ਤੇਨਾਲੀ ਰਾਮ ਤੋਂ ਈਰਖਾ ਕਰਨ ਵਾਲੇ ਬਹੁਤ ਖੁਸ਼ ਹੋਏ ਕਿ ਉਹ ਬੇਢੰਗੇ ਤੇ ਸਸਤੇ ਇਨਾਮ ਨੂੰ ਜਦੋਂ ਤੇਨਾਲੀ ਰਾਮ ਲਵੇਗਾ ਤਾਂ ਅਸੀਂ ਸਾਰੇ ਉਸ ਦਾ ਮਜ਼ਾਕ ਉਡਾਵਾਂਗੇ। ਚਲੋ ਜੀ, ਉਸ ਵੇਲੇ ਤੇਨਾਲੀ ਰਾਮ ਉੱਥੇ ਆ ਗਿਆ। ਇਹ ਸੁਰ ਵਿੱਚ ਸਾਰੇ ਬੋਲ ਪਏ, ਇੱਕੋ ਹੀ ਸੁਰ ਵਿੱਚ ਸਾਰੇ ਬੋਲ ਪਏ, ਆਓ ਤੇਨਾਲੀ ਰਾਮ ਜੀ, ਤੁਹਾਡਾ ਅਨੋਖਾ ਇਨਾਮ ਤੁਹਾਡੀ ਉਡੀਕ ਕਰ ਰਿਹਾ ਹੈ। ਤੇਨਾਲੀ ਰਾਮ ਨੇ ਸਾਰੇ ਦਰਬਾਰੀਆਂ ਦੇ ਇੱਕ ਝਾਤੀ ਮਾਰੀ ਤੇ ਸਾਰਿਆਂ ਦੇ ਹੱਥ ਵਿੱਚ ਆਪਣੇ ਆਪਣੇ ਇਨਾਮ ਸਨ ਤੇ ਤੇਨਾਲੀ ਰਾਮ ਸਾਰਾ ਮਾਜਰਾ ਸਮਝ ਗਿਆ ਸੀ, ਕਿਉਂਕਿ ਉਹ ਤੇਨਾਲੀ ਰਾਮ ਸਭ ਕੁਝ ਸਮਝ ਗਿਆ ਸੀ, ਪਰ ਉਹ ਵੈਸੇ ਚੁਸਤ ਬਹੁਤ ਸੀ ਤੇਨਾਲੀ ਰਾਮ। ਤਾਂ ਤੇਨਾਲੀ ਰਾਮ ਨੇ ਚੁੱਪਚਾਪ ਚਾਂਦੀ ਦੀ ਥਾਲੀ ਚੁੱਕ ਲਈ। ਤੇਨਾਲੀ ਰਾਮ ਨੇ ਚਾਂਦੀ ਦੀ ਥਾਲੀ ਨੂੰ ਮੱਥੇ ਨਾਲ ਲਾਇਆ ਤੇ ਤੁਰ ਪਿਆ। ਤਾਂ ਪਰ ਥੋੜ੍ਹਾ ਤੁਰ ਪਿਆ, ਫਿਰ ਉਸਨੇ ਉਸ ਨੂੰ ਦੁਪੱਟੇ ਨਾਲ ਉਸ ਨੂੰ ਥਾਲੀ ਨੂੰ ਢੱਕ ਵੀ ਲਿਆ। ਜਦੋਂ ਉਸਨੇ ਐਵੇਂ ਕੀਤਾ, ਦੁਪੱਟੇ ਨਾਲ ਢੱਕ ਕੇ, ਬੜੀ ਕੀਮਤੀ ਚੀਜ਼ ਉਸ ਥਾਲੀ ਦੇ ਵਿੱਚ ਹੁੰਦੀ ਹੈ। ਕ੍ਰਿਸ਼ਨ ਦੇਵ ਰਾਏ ਨੇ ਖਾਲੀ ਥਾਲੀ ਨੂੰ ਦੁਪੱਟੇ ਨਾਲ ਢੱਕ ਕੇ ਦੇਖ ਕੇ ਬੋਲੇ, "ਤੇਨਾਲੀ ਰਾਮ, ਥਾਲੀ ਨੂੰ ਦੁਪੱਟੇ ਨਾਲ ਇਸ ਤਰ੍ਹਾਂ ਕਿਉਂ ਢੱਕ ਰਹੇ ਹੋ? ਇਹ ਤਾਂ ਖਾਲੀ ਹੈ।" ਠੀਕ ਹੈ, ਅੱਗੋਂ ਉਸਨੇ ਜਵਾਬ ਦਿੱਤਾ, "ਮੈਨੂੰ ਤੁਹਾਡਾ ਸਨਮਾਨ ਦੀ ਰੱਖਿਆ ਕਰਨੀ ਹੈ।" ਅੱਗੋਂ ਉਸਨੇ ਜਵਾਬ ਦਿੱਤਾ, "ਮਹਾਰਾਜ, ਮੈਂ ਤੁਹਾਡੇ ਸਨਮਾਨ ਦੀ ਰੱਖਿਆ ਕਰਨੀ ਹੈ, ਮਹਾਰਾਜ ਜੀ।" ਉਹ ਕਹਿੰਦਾ, "ਇਸ ਦਾ ਕੀ ਮਤਲਬ?" ਮਤਲਬ ਇਹ ਹੈ ਕਿ ਹੁਣ ਤੱਕ ਤਾਂ ਮੈਨੂੰ ਵੱਡੇ ਵੱਡੇ ਦਰਬਾਰ ਵਿੱਚੋਂ ਤੋਹਫੇ ਮਿਲੇ ਨੇ, ਥਾਲ ਭਰ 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 ਕੇ ਮਿਲਦੇ ਰਹੇ ਨੇ, ਪਰ ਇਹ ਪਹਿਲਾ ਮੌਕਾ ਹੈ ਮੈਨੂੰ ਚਾਂਦੀ ਦੀ ਖਾਲੀ ਥਾਲੀ ਮਿਲੀ ਹੈ। ਮੈਂ ਇਸ ਲਈ ਥਾਲੀ ਨੂੰ ਬਾਹਰ ਲੈ ਕੇ ਨਿਕਲਾਂਗਾ ਤਾਂ ਲੋਕ ਮੈਨੂੰ ਕੀ ਕਹਿਣਗੇ ਕਿ ਮਹਾਰਾਜ ਕੋਲ ਇੰਨਾ ਧਨ ਵੀ ਨਹੀਂ ਹੈਗਾ ਕਿ ਬ੍ਰਾਹਮਣ ਨੂੰ ਹੁਣ ਥਾਲੀ ਵਿੱਚ ਕੁਝ ਰੱਖ ਕੇ ਨਹੀਂ ਦਿੱਤਾ, ਖਾਲੀ ਬਰਤਨ ਤਾਂ ਕੋਈ ਗਿਆ ਗੁਜ਼ਰਿਆ ਬ੍ਰਾਹਮਣ ਨੂੰ ਨਹੀਂ ਦਿੰਦਾ। ਬਸ ਇਹੋ ਹੀ ਕਾਰਨ ਹੈ ਕਿ ਮੈਂ ਤੁਹਾਡੀ ਇੱਜ਼ਤ ਕਾਇਮ ਕਰਨ ਲਈ ਦੁਪੱਟੇ ਨਾਲ ਥਾਲੀ ਨੂੰ ਢੱਕ ਲਿਆ ਹੈ। ਤੇਨਾਲੀ ਰਾਮ ਦੀ ਇਸ ਚਤੁਰਾਈ ਭਰੀਆਂ ਗੱਲਾਂ ਤੋਂ ਖੁਸ਼ ਹੋ ਕੇ ਕ੍ਰਿਸ਼ਨ ਦੇਵ ਰਾਏ ਨੇ ਗਲੇ ਵਿੱਚ ਆਪਣਾ ਕੀਮਤੀ ਹੀਰਿਆਂ ਦਾ ਜੜਿਆ ਹਾਰ ਲਾਹਿਆ ਤੇ ਕਿਹਾ, "ਤੇਨਾਲੀ ਰਾਮ, ਤੇਰੀ ਥਾਲੀ ਅੱਜ ਵੀ ਖਾਲੀ ਨਹੀਂ ਰਹੇਗੀ। ਅੱਜ ਉਸ ਵਿੱਚ ਸਭ ਤੋਂ ਕੀਮਤੀ ਇਨਾਮ ਹੋਵੇਗਾ। ਖਾਲੀ ਥਾਲੀ ਅੱਗੇ ਕਰੋ," ਉਸ ਨੂੰ ਕਿਹਾ ਮਹਾਰਾਜ ਨੇ। ਤੇਨਾਲੀ ਰਾਮ ਨੇ ਥਾਲੀ ਮਹਾਰਾਜ ਕ੍ਰਿਸ਼ਨ ਦੇਵ ਰਾਏ ਦੇ ਅੱਗੇ ਕਰ ਦਿੱਤੀ। ਮਹਾਰਾਜ ਨੇ ਉਸ ਵਿੱਚ ਆਪਣਾ ਵੱਡਮੁੱਲਾ ਹਾਰ ਪਾ ਦਿੱਤਾ। ਤੇਨਾਲੀ ਰਾਮ ਦੀ ਅਕਲ ਦਾ ਸਾਰੇ ਲੋਹਾ ਮੰਨ ਗਏ। ਉਸ ਦਾ ਮਜ਼ਾਕ ਉਡਾਉਣ ਵਾਲੇ ਦੇ ਇਰਾਦੇ ਰੱਖਣ ਵਾਲੇ ਦਰਬਾਰੀ ਇੱਧਰ ਉੱਧਰ ਝਾਕਣ ਲੱਗੇ। ਹੁਣ ਤੇਨਾਲੀ ਰਾਮ ਵੀ ਥੋੜ੍ਹਾ ਥੋੜ੍ਹਾ ਮੁਸਕਰਾ ਰਿਹਾ ਸੀ। ਤੇ ਹਾਂਜੀ ਦੋਸਤੋ, ਆਪਾਂ ਨੂੰ ਨਾ ਇਸ ਕਹਾਣੀ ਤੋਂ ਇਹੋ ਹੀ ਸਿੱਖਿਆ ਮਿਲਦੀ ਹੈ, ਵਾਹਿਗੁਰੂ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਕੀ ਹੋ ਜਾਣਾ। ਇਸੇ ਕਰਕੇ ਕਦੇ ਵੀ ਸਾਨੂੰ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਆਖਰ ਨੂੰ ਤੇਨਾਲੀ ਰਾਮ ਨੂੰ ਮਜ਼ਾਕ ਕਰਨ ਵਾਲੇ ਹੀ ਨੀਵੀਆਂ ਪਾ ਗਏ ਸਨ ਤੇ ਤੇਨਾਲੀ ਰਾਮ ਆਪਦੀ ਚਤੁਰਾਈ ਵਿਖਾਉਂਦਾ ਹੋਇਆ ਤਾਂ ਬਹੁਤ ਹੀ ਵੱਡਮੁੱਲਾ ਹੀਰਿਆਂ ਦਾ ਹਾਰ ਕ੍ਰਿਸ਼ਨ ਦੇਵ ਰਾਏ ਤੋਂ ਲੈ ਜਾਂਦਾ ਹੈ। ਤੇ ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕੱਲ੍ਹ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।